ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਯਾਤਰਾ ਸ੍ਰੀ ਆਨੰਦਪੁਰ ਸਾਹਿਬ ਹੋਲਾ ਮਹੱਲਾ, ਉੱਥੇ ਚੱਲੇ ਆ ਜੀ। ਚਲੋ ਜੀ, ਹੁਣ ਮਿਲਦੇ ਆ ਵੱਡੇ ਰੋਡ ਤੇ।
ਲੁਧਿਆਣੇ ਦੇ ਨੇੜੇ ਹੋ ਗਏ ਹਨਾ। ਇੱਥੇ ਲਾ, ਹਾਂ, ਇੱਥੇ ਸੈੱਟ ਰਹੂਗਾ। 80 ਪਲੱਸ ਸਪੀਡ ਆ ਬਾਬਿਓ। ਇਹਦਾ ਗੇਅਰ ਲਾਇਆ ਹੀ ਨਹੀਂ, ਕਹਿੰਦੇ ਤੀਜੇ ਹੀ ਤੁਰਿਆ ਜਾਂਦਾ। ਟਾਪ ਦਾ ਕਹਿੰਦੇ ਗੇਅਰ ਹੀ ਨਹੀਂ ਪਾਇਆ। ਆ ਮਾੜਾ ਕੱਢੀਂ ਮੋਟਰਸਾਈਕਲ ਵਾਲੇ ਤੋਂ ਮੂਹਰੇ। ਮੋਟਰਸਾਈਕਲ 60-70 ਦੇ ਕਰੀਬ, 80 ਦੇ ਕਰੀਬ ਜਾ ਰਿਹਾ। ਜਾਂਦਾ ਛੂਕਦਾ।
ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਨਵਾਂ ਸ਼ਹਿਰ, ਉੱਥੇ ਪਹੁੰਚ ਗਏ ਸੀਗੇ ਜੀ। ਤੇ ਰਾਤ ਕਾਫੀ ਲੇਟ ਹੋ ਗਏ ਸੀ ਤੇ ਹੁਣ 8 ਵੱਜ ਚੁੱਕੇ ਆ। ਸੰਗਤ ਟਰਾਲੇ 'ਚ ਹੀ ਸੁੱਤੀ ਪਈ ਆ ਪਿੱਛੇ। ਦਿਖਾਉਣੇ ਆ ਤੁਹਾਨੂੰ, ਥੱਲੇ ਗੱਦੇ ਲਾਏ ਆ। ਤੁਰਾਂਗੇ ਜੀ ਹੁਣ ਸ੍ਰੀ ਆਨੰਦਪੁਰ ਸਾਹਿਬ ਨੂੰ, ਰਾਤ ਲੇਟ ਬਾਹਲੇ ਹੋ ਗਏ ਸੀਗੇ। ਇੱਥੇ ਦਾ ਤੁਸੀਂ ਵਿਊ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਵਿਊ ਆ। ਸਾਰੇ ਟਰੈਕਟਰ ਲਾਈਨ ਵਾਰ ਲੱਗੇ ਹੋਏ ਨੇ। ਇੱਥੇ ਆ ਸ੍ਰੀ ਗੁਰਦੁਆਰਾ ਸਾਹਿਬ ਸਾਹਮਣੇ ਆ ਖੜੇ ਨੇ ਟਰੈਕਟਰ। ਗੁਰਦੁਆਰਾ ਸਾਹਿਬ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਜੀ। ਇੱਧਰ ਵੀ ਖੂਬਸੂਰਤ ਬਣਾਇਆ ਹੋਇਆ ਇਤਿਹਾਸ, ਉਵੇਂ ਸਾਰਾ ਕੁਝ ਉਵੇਂ ਬਿਆਨ ਕੀਤਾ ਹੋਇਆ ਜੀ। ਫੁੱਲ ਬੂਟੇ ਲਾ ਕੇ ਡੈਕੋਰੇਸ਼ਨ ਪੂਰੀ ਵਧੀਆ ਬਣਾਈ ਹੋਈ ਹੈ।
ਆਜੋ ਅੰਦਰ ਦੇ ਦਰਸ਼ਨ ਕਰਦੇ ਹਾਂ ਜੀ।
ਜਤਨ ਕਰੈ ਮਾਨੁਖ ਜੈ ਪਾਵੈ। ਉਤ ਤਾਕੈ ਉਤ ਤੇ ਪੁੱਤਰ ਪੀਖੈ ਆਵੈ, ਲੋਭੀ ਫੇਰ ਰਹਾਉ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ।
ਬਹੁਤ ਸੋਹਣਾ ਹਨਾ ਬਈ ਵਿਊ। ਹਾਂ, ਇੱਧਰ ਗੁਰਦੁਆਰਾ ਸਾਹਿਬ ਆ ਬਸ, ਇੱਧਰ ਚੱਲਦਾ। ਆਹ ਰੋਡ ਲੰਘਦਾ ਨਾ ਬਈ, ਇੱਧਰ ਹੀ ਵਾਪਸੀ ਜਾਣਾ ਨਾ ਆਪਾਂ।
ਵਾਲੇ ਸੰਤ ਜੀ ਕਿਉਂ ਮੋਰ ਸੁਣਾਉਂਦੇ, ਸ਼ੇਰ ਜਿਉਂਦੇ ਰੰਗ ਵਿੱਚ ਨਹੀਂ ਰੰਗ ਪਾਉਂਦੇ, ਬਾਜ ਕਦੇ ਨਾ ਪਿੰਜਰੇ ਦੇ ਵਿੱਚ ਸਮਾਉਂਦੇ, ਬਾਜੀ ਲਾ ਕੇ ਸੁਣਾਉਂਦੇ, ਸਿਰ ਨਾਲ ਨਿਭਾਉਂਦੇ, ਸੂਰੇ।
ਇੱਥੋਂ ਜੀ ਸ੍ਰੀ ਆਨੰਦਪੁਰ ਸਾਹਿਬ 10 ਕਿਲੋਮੀਟਰ ਦੂਰ ਆ ਜੀ। ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਆਪਾਂ ਕਰੀਬ ਨੇੜੇ ਪਹੁੰਚ ਚੁੱਕੇ ਹਾਂ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇੱਥੋਂ ਜੀ 5 ਕਿਲੋਮੀਟਰ ਰਹਿ ਗਿਆ ਜੀ। 5 ਕਿਲੋਮੀਟਰ ਦੂਰੀ ਤੇ ਸ੍ਰੀ ਆਨੰਦਪੁਰ ਸਾਹਿਬ ਹੈ ਜੀ ਤੇ ਆਪਾਂ ਜਾ ਕੇ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ ਜੀ। ਆਪਾਂ ਜੀ ਸ੍ਰੀ ਆਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਸਾਹਮਣੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜੀ। ਸੰਗਤ ਵੀ ਕਾਫੀ ਪਹੁੰਚ ਚੁੱਕੀ ਹੈ ਜੀ। ਤੇ ਹੁਣ ਨਾ ਆਪਾਂ ਜੀ ਇੱਧਰ ਜਗ੍ਹਾ ਲੱਭਣੀ ਹੈ ਜੀ ਟਰੈਕਟਰ ਲਾਉਣ ਲਈ, ਤੇ ਆਪਾਂ ਟਰੈਕਟਰ ਦੀ ਜਗ੍ਹਾ ਹੀ ਲੱਭਦੇ ਫਿਰਦੇ ਹਾਂ ਜੀ। ਆਹ ਟਰੈਕਟਰ ਠੱਲ ਦਿੱਤੇ ਨੇ ਸਾਈਡ ਤੇ ਜੀ, ਤੇ ਇੱਧਰ ਲੱਗੇ ਨੇ ਟਰਾਲੇ ਪਿੱਛੇ ਦੋਵੇਂ, ਆਹ ਟਰੈਕਟਰ ਖੜ੍ਹੇ ਨੇ ਜੀ।
ਲਓ ਜੀ, ਸ਼ਾਮ ਦਾ ਟਾਈਮ 8 ਵਜੇ ਦਾ ਜੀ, ਤੇ ਆਪਾਂ ਦਰਸ਼ਨ ਕਰਨ ਆਏ ਸੀ ਇੱਧਰ ਹੀ। ਸਾਹਮਣੇ ਦੇਖੋ ਜੀ, ਗੁਰਦੁਆਰਾ ਸਾਹਿਬ ਕਿੱਡੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਜੀ। ਕਾਫੀ ਸੰਗਤ ਪਹੁੰਚ ਚੁੱਕੀ ਹੈ ਜੀ ਤੇ ਰਾਤ ਦਾ ਵਿਊ ਦਿਖਾਉਣ ਲਈ ਇੱਧਰ ਆਏ ਸੀਗੇ ਜੀ। ਬਹੁਤ ਹੀ ਸੋਹਣਾ ਸੁੰਦਰ ਵਿਊ ਹੈ ਜੀ ਰਾਤ ਦਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਹੈ ਜੀ। ਸਮਾਂ ਤਕਰੀਬਨ 7 ਵਜੇ ਦੇ ਕਰੀਬ ਹੋ ਚੁੱਕਿਆ ਜੀ ਤੇ ਆਪਾਂ ਚੱਲੇ ਸੀਗੇ ਦਰਸ਼ਨ ਕਰਨ, ਨਮਸਕਾਰ ਕਰਨ ਚੱਲੇ ਸੀਗੇ ਜੀ ਗੁਰਦੁਆਰਾ ਸਾਹਿਬ। ਤੇ ਆਪ ਜੀ ਅੱਗੇ ਹੁਣ ਵੀਡੀਓ ਸਾਰੀ ਦੇਖੋ ਜੀ, ਦਰਸ਼ਨ ਕਰਾਵਾਂਗੇ ਜੀ ਸਾਰਿਆਂ ਨੂੰ ਦਰਬਾਰ ਸਾਹਿਬ ਦੇ। ਤੇ ਨਿਕਲ ਪਏ ਆ ਜੀ ਸਵੇਰ 7 ਕੁ ਵਜੇ ਦੇ ਕਰੀਬ ਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਕਰੀਬ ਆ ਚੁੱਕੇ ਆ ਜੀ। ਇੱਧਰ ਆ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਇਹ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਜੀ। ਆਪਾਂ ਸ਼ਾਲ ਵਲੇਟ ਲਿਆ ਜੀ ਉੱਤੇ। ਠੰਡ ਕਾਫੀ ਹੋਈ ਪਈ ਹੈ ਸੁਬਾਹ ਦੀ। ਹੁਣ ਚੜ੍ਹਾਈ ਚੜ੍ਹੀ ਜਾਂਦੇ ਹਾਂ ਆਪਾਂ ਦਰਬਾਰ ਸਾਹਿਬ ਨੂੰ, ਮੱਥਾ ਟੇਕਾਂਗੇ, ਨਮਸਕਾਰ ਕਰਾਂਗੇ ਜੀ। ਮੀਂਹ ਵੀ ਆ ਗਿਆ, ਹੁਣ ਕਰੀਬ ਬੱਦਲ ਸੀਗੇ ਜੀ।
ਕਰਕੇ ਤਿਸਹਿ ਬੂਝੈ ਤੂੰ ਕੀਆ ਸਭ ਕਰਨ ਕਾਰਨ ਏਕ। ਤੇ ਮਹਾਰਾਜ ਕਹਿੰਦੇ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾ। ਜਿੱਥੇ ਕੋਈ ਨਹੀਂ ਉੱਥੇ ਮਹਾਰਾਜ ਸਮਰੱਥ। ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ, ਉਦਰ ਪੇਟ ਵਿੱਚ।
ਲਓ ਜੀ, ਕੜਾਹ ਪ੍ਰਸ਼ਾਦ ਆਪਾਂ ਲੈ ਲਿਆ ਜੀ ਭੇਟ ਕਰਾਉਣ ਵਾਸਤੇ ਤੇ ਆਪਾਂ ਨਮਸਕਾਰ ਕਰਨ ਚੱਲੇ ਆ ਜੀ। ਕਰਾਉਣੇ ਦਰਸ਼ਨ ਤੁਹਾਨੂੰ ਸਾਰੇ ਗਾਂਹ ਜੀ ਅੱਗੇ ਜਾ ਕੇ।
ਜਦੋਂ ਸੱਚ ਸੀਗਾ ਤੇ ਹੋ ਕੇ ਅਸੀਂ ਇਹੋ ਹੀ ਕਹਾਂਗੇ ਨਾ, ਕਥਾ ਵਿੱਚ ਆਉਂਦਾ ਮਹਾਰਾਜ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਔਰ ਸਾਡੇ ਵਿੱਚ ਪ੍ਰੇਮ ਦਾ ਇਹ ਜਿਹੜਾ
ਚੱਲਦੇ ਚਲੋ ਮਾਤਾ ਜੀ, ਚੱਲਦੇ ਚਲੋ ਜੀ। ਆਹ ਸਾਹਮਣੇ ਪਹਾੜੀ ਤੇ ਜੀ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ ਜੀ ਤੇ ਇੱਧਰ ਗੁਰਦੁਆਰਾ ਸਾਹਿਬ ਹੈ ਜੀ। ਦੇਖੋ ਤੁਸੀਂ, ਕਰੋ ਦਰਸ਼ਨ।
ਲੜੀਵਾਰ ਤਿਉਹਾਰ ਪਾਇਆ। ਹੁਣ ਮੈਂ ਗਿਆਨੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪ ਜੀਆਂ ਦੇ ਨਾਲ ਪਾਵਨ ਸ਼ਾਸਤਰਾਂ ਦੇ ਦਰਸ਼ਨ ਕਰਨ।
ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਵਕਤ ਦਾ ਨਾਮ ਹੈ ਸੰਗਤ ਜੀ ਕਰਪਾ ਵਰਸ਼ਾ।
ਆਪਾਂ ਜੀ ਦਰਸ਼ਨ ਮੇਲੇ ਕਰਕੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਤੇ ਆਪਾਂ ਵਾਪਸ ਜਿੱਥੇ ਰਿਹਾਇਸ਼ ਸੀਗੀ ਆਪਣੀ, ਉੱਥੇ ਉਧਰ ਚੱਲੇ ਆ ਜੀ। ਤੇ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਸੰਗਤ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਕੋਤਵਾਲ ਸਾਹਿਬ ਜੀ। ਇੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਇਸ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਸ ਜੇਲ੍ਹ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕੈਦ ਰੱਖਿਆ ਗਿਆ ਸੀਗਾ ਜੀ। ਹੁਣ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਹੀਦੀ ਸਥਾਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ, ਸਰਹੰਦ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਤੇ ਉੱਧਰ ਠੰਡੇ ਬੁਰਜ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਣੇ ਆ ਜੀ। ਤੇ ਸੰਗਤ ਜੀ, ਆਪਾਂ ਠੰਡੇ ਬੁਰਜ ਦੇ ਵੀ ਦਰਸ਼ਨ ਕਰ ਲਏ ਨੇ ਜੀ ਤੇ ਇੱਥੇ ਆਪਾਂ ਯਾਤਰਾ ਸਮਾਪਤ ਕਰਦੇ ਹਾਂ ਜੀ। ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਸਪੋਰਟ ਕਰੋ ਜੀ, ਲਾਈਕ ਸ਼ੇਅਰ ਕਰੋ ਜੀ ਤੇ ਜੇ ਕੋਈ ਗਲਤੀ ਰਹਿ ਗਈ ਹੋਵੇ ਤਾਂ ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।